ਖੁਸ਼ੀਆਂ ਦੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ। ਤੇਗ ਤੇਗ ਦੇ ਧਨੀ, ਬਚਨ ਦੇ ਬਲੀ, ਕਰਮ ਦੇ ਲਿਖਾਰੀ, ਜ਼ੁਲਮ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਿਧਾਤੇ, ਨੀਲੇ ਤੇ ਸ਼ਾਹ ਸਵਾਰ, ਖਾਲਸਾ ਫੌਜ ਦੇ ਸਰਦਾਰ, ਮਰਦੇ ਖੁਦਾ ਸਾਹਿਬੇ ਕਮਾਲ, ਚਿੱਟਿਆਂ ਬਾਜਾਂ ਵਾਲੇ ਸਰਬੰਸਦਾਨੀ ਅਕਾਲੀ ਪਿਤਾ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਗਈ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਕਾਬਲ ਦੀ ਸੰਗਤ ਨਾਲ ਇੱਕ ਸਿੱਖ ਸ੍ਰੀ ਗੁਰੂ hargobindsahib ਜੀ ਵਾਸਤੇ ਇੱਕ ਬੜਾ ਸੁੰਦਰ ਅਰਬੀ ਘੋੜਾ ਭੇਟਾ ਕਰਨ ਲਈ ਲੈ ਕੇ ਆ ਰਿਹਾ ਸੀ। ਲਾਹੌਰ ਪਹੁੰਚਣ ਤੇ ਉਹ ਘੋੜਾ ਸੂਬੇ ਦੇ ਕਰਮਚਾਰੀਆਂ ਨੇ ਸਿੱਖ ਕੋਲੋਂ ਖੋਹ ਲਿਆ ਤੇ ਬਾਦਸ਼ਾਹ ਪਾਸ ਪਹੁੰਚਾ ਦਿੱਤਾ। ਸਿੱਖ ਨੇ ਬਥੇਰੀ ਕੂਕ ਪੁਕਾਰ ਕੀਤੀ, ਪਰ ਘੋੜਾ ਉਸ ਸਿੱਖ ਨੂੰ ਵਾਪਸ ਨਾ ਮਿਲਿਆ। ਅੰਮ੍ਰਿਤਸਰ ਪੁੱਜ ਕੇ ਸਿੱਖ ਨੇ ਸਤਿਗੁਰੂ ਜੀ ਨੂੰ ਰਾਹ ਵਿੱਚ ਬੀਤੀ ਸਾਰੀ ਵਾਰਤਾ ਦੱਸੀ ਤੇ ਕਿਹਾ ਕਿ ਸਤਿਗੁਰੂ ਜੀ, ਮੈਨੂੰ ਬੜਾ ਅਫਸੋਸ ਹੈ ਕਿ ਮੈਂ ਆਪ ਜੀ ਦੇ ਨਿਮਿਤ ਭੇਟ ਕੀਤਾ ਘੋੜਾ ਆਪ ਤੱਕ ਨਹੀਂ ਪਹੁੰਚਾ ਸਕਿਆ। ਸਤਿਗੁਰੂ ਜੀ ਨੇ ਸਿੱਖ ਨੂੰ ਕਿਹਾ, ਗੁਰਮੁਖਾ, ਕੋਈ ਚਿੰਤਾ ਨਾ ਕਰ, ਤੇਰੀ ਇਹ ਭੇਟਾ ਕੁਝ ਸਮੇਂ ਤੱਕ ਸਾਡੇ ਕੋਲ ਆਪੇ ਹੀ ਪਹੁੰਚ ਜਾਏਗੀ। ਤੇਰੀ ਭੇਟਾ ਗੁਰੂ ਘਰ ਵਿੱਚ ਪ੍ਰਵਾਨ ਹੋ ਗਈ ਹੈ। ਸੂਬੇ ਕੋਲ ਜਾ ਕੇ ਘੋੜਾ ਬਿਮਾਰ ਹੋ ਗਿਆ। ਕਾਫੀ ਇਲਾਜ ਕੀਤੇ ਗਏ, ਪਰ ਘੋੜਾ ਰਾਜ਼ੀ ਨਾ ਹੋਇਆ। ਸੂਬੇ ਨੇ ਉਹ ਘੋੜਾ ਖੈਰਾਤ ਦੇ ਤੌਰ ਤੇ ਸ਼ਾਹੀ ਕਾਜ਼ੀ ਨੂੰ ਦੇ ਦਿੱਤਾ। ਕਾਜ਼ੀ ਨੇ ਘੋੜੇ ਦਾ ਦਵਾ ਦਾਰੂ ਕੀਤਾ, ਪਰ ਘੋੜਾ ਤੰਦਰੁਸਤ ਨਾ ਹੋਇਆ। ਸਤਿਗੁਰੂ ਜੀ ਨੇ ਇੱਕ ਸਿੱਖ ਦੇ ਰਾਹੀਂ ਉਹ ਘੋੜਾ ਦਸ ਹਜ਼ਾਰ ਰੁਪਏ ਤੋਂ ਖਰੀਦ ਲਿਆ। ਇਹ ਰਕਮ ਇੱਕ ਮਹੀਨੇ ਬਾਅਦ ਅੰਮ੍ਰਿਤਸਰ ਦੇਣ ਦਾ ਇਕਰਾਰ ਕੀਤਾ ਗਿਆ। ਕਾਜ਼ੀ ਖੁਸ਼ ਹੋ ਗਿਆ ਕਿ ਮਰਨ ਕਿਨਾਰੇ ਪਹੁੰਚੇ ਘੋੜੇ ਦਾ ਦਸ ਹਜ਼ਾਰ ਰੁਪਈਆ ਮਿਲ ਜਾਏਗਾ। ਸਤਿਗੁਰੂ ਜੀ ਕੋਲ ਪਹੁੰਚ ਕੇ ਘੋੜਾ ਕੁਝ ਦਿਨਾਂ ਵਿੱਚ ਹੀ ਠੀਕ ਹੋ ਗਿਆ। ਮਹੀਨਾ ਬੀਤਣ ਤੇ ਕਾਜ਼ੀ ਰਕਮ ਲੈਣ ਲਈ ਅੰਮ੍ਰਿਤਸਰ ਆਇਆ। ਬਾਬਾ ਬੁੱਢਾ ਜੀ ਨੂੰ ਮਿਲਿਆ ਤੇ ਰੁਪਈਏ ਮੰਗੇ। ਬਾਬਾ ਜੀ ਨੇ ਸਤਿਗੁਰੂ ਜੀ ਦੇ ਹੁਕਮ ਅਨੁਸਾਰ ਕਾਜ਼ੀ ਨੂੰ ਕਿਹਾ ਕਿ ਅਜੇ ਰੁਪਈਏ ਤਿਆਰ ਨਹੀਂ, ਕੁਝ ਦਿਨਾਂ ਬਾਅਦ ਆਉਣਾ।
ਕੁਝ ਦਿਨਾਂ ਬਾਅਦ ਕਾਜ਼ੀ ਫੇਰ ਆਇਆ ਤੇ ਰੁਪਈਏ ਮੰਗੇ। ਬਾਬਾ ਜੀ ਨੇ ਸਤਿਗੁਰੂ ਜੀ ਦੀ ਇੱਛਾ ਅਨੁਸਾਰ ਫੇਰ ਕਿਹਾ ਕਿ ਅਜੇ ਰੁਪਈਆਂ ਦਾ ਪ੍ਰਬੰਧ ਨਹੀਂ ਹੋਇਆ, ਫੇਰ ਆਉਣਾ। ਰੁਪਈਏ ਨਾ ਮਿਲਣ ਤੇ ਕਾਜ਼ੀ ਬੜਾ ਦੁਖੀ ਹੋ ਰਿਹਾ ਸੀ ਕਿ ਮੈਂ ਕਾਹਲੀ ਨਾਲ ਐਡਾ ਕੀਮਤੀ ਘੋੜਾ ਕਿਉਂ ਵੇਚਿਆ। ਉਸਨੇ ਮਹਿਸੂਸ ਕੀਤਾ ਕਿ ਸਤਿਗੁਰੂ ਜੀ ਮੈਨੂੰ ਜਾਣ ਬੁੱਝ ਕੇ ਰੁਪਈਏ ਨਹੀਂ ਦੇ ਰਹੇ। ਜਾਪਦਾ ਹੈ ਕਿ ਇਹਨਾਂ ਨੂੰ ਪਤਾ ਲੱਗ ਗਿਆ ਹੈ ਕਿ ਇਹ ਘੋੜਾ ਕਿਸੇ sikh ਕੋਲੋਂ ਖੋਹਿਆ ਗਿਆ ਹੈ, ਇਸ ਲਈ ਰੁਪਈਏ ਦੇਣ ਤੋਂ ਕੰਨੀ ਕਤਰਾਉਂਦੇ ਹਨ। ਕਾਜ਼ੀ ਨੂੰ ਸ਼ਾਹੀ ਕਾਜ਼ੀ ਹੋਣ ਦਾ ਘਮੰਡ ਸੀ। ਜਦੋਂ ਤੀਜੀ ਵਾਰੀ ਕਾਜ਼ੀ ਰੁਪਈਏ ਲੈਣ ਲਈ ਸਤਿਗੁਰਾਂ ਦੇ ਸਥਾਨ ਤੇ ਪਹੁੰਚਿਆ ਤਾਂ ਉਸ ਸਮੇਂ ਸਤਿਗੁਰੂ ਜੀ ਅੰਦਰ ਪਲੰਘ ਤੇ ਬਿਰਾਜੇ ਹੋਏ ਸਨ, ਬਾਹਰ ਬਾਬਾ ਬੁੱਢਾ ਜੀ ਬੈਠੇ ਹੋਏ ਸਨ। ਕਾਜ਼ੀ ਨੇ ਆ ਕੇ ਬੜੇ ਰੋਹਬ ਨਾਲ ਪੁੱਛਿਆ, ਬਾਬਾ ਜੀ, ਇਸ ਵੇਲੇ ਗੁਰੂ ਜੀ ਕਿੱਥੇ ਹਨ? ਬਾਬਾ ਜੀ ਨੇ ਕਿਹਾ, ਸਤਿਗੁਰੂ ਜੀ ਅੰਦਰ ਆਰਾਮ ਕਰ ਰਹੇ ਹਨ। ਕਾਜ਼ੀ ਨੇ ਕਿਹਾ, ਮੈਂ ਘੋੜੇ ਦੇ ਰੁਪਈਏ ਲੈਣ ਲਈ ਆਇਆ ਹਾਂ। ਬਾਬਾ ਜੀ ਨੇ ਕਿਹਾ, ਥੋੜਾ ਸਮਾਂ ਠਹਿਰੋ, ਸਤਿਗੁਰੂ ਜੀ ਬਾਹਰ ਆਉਂਦੇ ਹਨ ਤਾਂ ਰੁਪਈਆਂ ਲਈ ਬੇਨਤੀ ਕਰਦੇ ਹਾਂ। ਕਾਜ਼ੀ ਨੇ ਕਿਹਾ, ਦੇਖੋ ਬਾਬਾ ਜੀ, ਤੁਸੀਂ ਮੈਨੂੰ ਜਾਣ ਬੁੱਝ ਕੇ ਖਰਾਬ ਕਰਦੇ ਹੋ, ਤੁਹਾਡੇ ਲਈ ਇਹ ਗੱਲ ਚੰਗੀ ਨਹੀਂ ਹੈ। ਬਾਬਾ ਜੀ ਨੇ ਕਿਹਾ, ਕਾਜ਼ੀ ਜੀ, ਗਰਮ ਹੋਣ ਦੀ ਲੋੜ ਨਹੀਂ, ਚੁੱਪ ਕਰਕੇ ਬੈਠ ਜਾਓ। ਜੇ ਬਹੁਤੇ ਕਾਹਲੇ ਹੋ ਤਾਂ ਵਾਪਸ ਚਲੇ ਜਾਓ, ਫੇਰ ਕਿਸੇ ਦਿਨ ਆ ਜਾਣਾ। ਕਾਜ਼ੀ ਨੇ ਕਿਹਾ, ਇਹਦਾ ਮਤਲਬ ਇਹ ਹੋਇਆ ਕਿ ਤੁਹਾਡੀ ਨੀਤ ਰੁਪਈਏ ਦੇਣ ਦੀ ਨਹੀਂ। ਬਾਬਾ ਜੀ ਨੇ ਕਿਹਾ, ਕਾਜ਼ੀ ਸਾਹਿਬ, ਚੋਰੀ ਕੀਤੇ ਘੋੜੇ ਦੇ ਪੈਸੇ ਮੰਗਦੇ ਹੋ, ਸੱਚ ਦੱਸੋ ਇਹ ਘੋੜਾ ਤੁਸੀਂ ਕਿੱਥੋਂ ਲਿਆ ਸੀ? ਕਾਜ਼ੀ ਨੇ ਕਿਹਾ, ਮੈਂ ਇਹ ਘੋੜਾ ਸੂਬੇ ਕੋਲੋਂ ਲਿਆ ਸੀ। ਸੂਬੇ ਨੇ ਇਹ ਘੋੜਾ ਇੱਕ ਸ਼ਰਧਾਲੂ sikh ਕੋਲੋਂ ਜ਼ਬਰਨ ਖੋਹ ਕੇ ਆਪਣੇ ਕਬਜ਼ੇ ਵਿੱਚ ਕਰ ਲਿਆ ਸੀ। ਬਾਬਾ ਜੀ ਨੇ ਕਿਹਾ, ਜੇ ਕਿਸੇ ਦੀ ਖੋਈ ਹੋਈ ਚੀਜ਼ ਉਸ ਕੋਲ ਵਾਪਸ ਆ ਜਾਏ ਤਾਂ ਫਿਰ ਉਹਦਾ ਮੁੱਲ ਕਾਹਦਾ? ਕਾਜ਼ੀ ਨੇ ਕਿਹਾ, ਅੱਛਾ ਇਹ ਗੱਲ ਹੈ, ਯਾਦ ਰੱਖੋ ਬਾਬਾ ਜੀ, ਮੈਂ ਇਹ ਰੁਪਈਏ ਅੱਜ ਲੈ ਕੇ ਹੀ ਜਾਵਾਂਗਾ। ਜੇ ਅੱਜ ਰੁਪਈਏ ਨਾ ਮਿਲੇ ਤਾਂ ਫਿਰ ਗੁਰੂ ਦਾ ਜਵਾਈ ਬਣ ਕੇ ਇਹ ਰੁਪਈਏ ਲਵਾਂਗਾ। ਜਾਣਦੇ ਹੋ ਮੈਂ ਸ਼ਾਹੀ ਕਾਜ਼ੀ ਹਾਂ। ਬਾਬਾ ਜੀ ਨੇ ਕਿਹਾ, ਉਹ ਮੂਰਖਾ, ਤੇਰੀ ਇਹ ਹਿੰਮਤ, ਤੂੰ ਗੁਰੂ ਦਾ ਜਵਾਈ ਕੀ ਬਣਨਾ ਹੈ, ਗੁਰੂ ਹੀ ਤੇਰਾ ਜਵਾਈ ਬਣੇਗਾ। ਹੁਣ ਚੰਗੀ ਗੱਲ ਇਹੋ ਹੈ ਕਿ ਤੂੰ ਚੁੱਪ ਕਰਕੇ ਇੱਥੋਂ ਚਲਾ ਜਾ, ਨਹੀਂ ਤਾਂ ਤੇਰੀ ਖੈਰ ਨਹੀਂ। ਕਾਜ਼ੀ ਬਾਬਾ ਜੀ ਨੂੰ ਬੜੇ ਗੁੱਸੇ ਵਿੱਚ ਆਇਆ ਵੇਖ ਕੇ ਵੱਧ ਘੱਟ ਬੋਲਦਾ ਚਲਾ ਗਿਆ। ਸਤਿਗੁਰੂ ਜੀ ਬਾਬਾ ਜੀ ਦੀ ਕਾਜ਼ੀ ਨਾਲ ਹੋ ਰਹੀ ਗੱਲਬਾਤ ਅੰਦਰ ਸੁਣ ਰਹੇ ਸਨ। ਕਾਜ਼ੀ ਦੇ ਚਲੇ ਜਾਣ ਤੋਂ ਬਾਅਦ ਸਤਿਗੁਰੂ ਜੀ ਨੇ ਬਾਬਾ ਬੁੱਢਾ ਜੀ ਨੂੰ ਅੰਦਰ ਸੱਦਿਆ ਤੇ ਕਿਹਾ, ਮਹਾਂਪੁਰਸ਼ੋ, ਇਹ ਆਪ ਨੇ ਸਹਿ ਸੁਭਾਅ ਕੀ ਬਚਨ ਮੂੰਹੋਂ ਕੱਢ ਦਿੱਤਾ ਹੈ?
ਬਾਬਾ ਜੀ ਨੇ ਕਿਹਾ, ਸਤਿਗੁਰੂ ਜੀ, ਇਹ ਬਚਨ ਅਵਸ਼ਯ ਪੂਰਾ ਹੋਵੇਗਾ। ਇਸ ਦੀ ਲੜਕੀ ਸਾਈਂ ਮੀਆਂ ਮੀਰ ਜੀ ਦੀ ਸੰਗਤ ਕਰਕੇ ਗੁਰੂ ਘਰ ਦੀ ਪ੍ਰੇਮਣ ਬਣ ਗਈ ਹੈ। ਉਹ ਆਪ ਦੇ ਚਰਨਾਂ ਵਿੱਚ ਪੁੱਜ ਕੇ ਮੁਕਤੀ ਪ੍ਰਾਪਤ ਕਰੇਗੀ। ਉਸ ਦੀ ਭਗਤੀ ਫਲੀਭੂਤ ਹੋਣ ਵਾਲੀ ਹੈ। ਸਤਿਗੁਰੂ ਜੀ ਨੇ ਕਿਹਾ, ਚੰਗਾ ਬਾਬਾ ਜੀ, ਆਪ ਜੀ ਦੇ ਕਹੇ ਹੋਏ ਬਚਨ ਕਦੀ ਖਾਲੀ ਨਹੀਂ ਜਾਂਦੇ। ਜੋ ਆਪ ਨੇ ਕਿਹਾ ਹੈ, ਕਿਸੇ ਦਿਨ ਇਹ ਬਚਨ ਪੂਰਾ ਹੋ ਕੇ ਰਹੇਗਾ। ਇਸ ਦਿਨ ਤੋਂ ਬਾਅਦ ਕਾਜ਼ੀ ਫਿਰ ਰੁਪਈਏ ਲੈਣ ਲਈ ਨਾ ਆਇਆ। ਸਾਈਂ ਮੀਆਂ ਮੀਰ ਜੀ ਦੀ ਸੰਗਤ ਵਿੱਚ ਜਾਣ ਕਰਕੇ ਕਾਜ਼ੀ ਦੀ ਲੜਕੀ ਕੌਲਾਂ ਰੱਬੀ ਰੰਗ ਵਿੱਚ ਰੰਗੀ ਗਈ। ਹੁਣ ਉਸ ਨੂੰ ਦੁਨੀਆ ਨਾਲ ਕੋਈ ਮੋਹ ਨਾ ਰਿਹਾ। ਸਾਈਂ ਜੀ ਦੇ ਮੁਖੋਂ ਗੁਰੂ ਘਰ ਦੀ ਵਡਿਆਈ ਤੇ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਉਪਮਾ ਸੁਣ ਸੁਣ ਕੇ ਉਸ ਦਾ ਮਨ ਗੁਰੂ ਦਰਸ਼ਨਾਂ ਨੂੰ ਲੋਚਣ ਲੱਗ ਪਿਆ। ਉਸ ਦੀ ਇੱਛਾ ਇਹ ਹੋਈ ਕਿ ਕੋਈ ਵਿਧੀ ਬਣੇ ਕਿ ਮੈਂ ਗੁਰੂ ਘਰ ਦੇ ਦਰਸ਼ਨ ਕਰਨ ਲਈ ਹਾਜ਼ਰ ਹੋਵਾਂ। ਕੁਝ ਸਮੇਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਜੀ ਸਿੱਖ ਸੰਗਤਾਂ ਨੂੰ ਦਰਸ਼ਨ ਦੇਣ ਲਈ ਲਾਹੌਰ ਗਏ। ਕੌਲਾਂ ਨੇ ਸਤਿਗੁਰੂ ਜੀ ਦੇ ਆਉਣ ਦੀ ਖਬਰ ਸੁਣੀ। ਜਿਸ ਰਾਹ ਤੋਂ ਸਤਿਗੁਰੂ ਜੀ ਨੇ ਲੰਘਣਾ ਸੀ, ਕੌਲਾਂ ਉਸ ਰਾਹ ਤੇ ਖੜੀ ਹੋ ਗਈ ਤੇ ਜਦੋਂ ਸਤਿਗੁਰੂ ਜੀ ਸਿੱਖਾਂ ਸਮੇਤ ਘੋੜੇ ਤੇ ਚੜ੍ਹੇ, ਬੜੇ ਸ਼ਾਹੀ ਠਾਠ ਵਿੱਚ ਉਸ ਰਾਹ ਤੋਂ ਲੰਘੇ ਤਾਂ ਕੌਲਾਂ ਦਰਸ਼ਨ ਕਰਕੇ ਮੁਗਧ ਹੋ ਗਈ ਤੇ ਉਸ ਦੇ ਮਨ ਵਿੱਚ ਸਤਿਗੁਰੂ ਜੀ ਲਈ ਅਗਾਹ ਸ਼ਰਧਾ ਉਤਪੰਨ ਹੋ ਗਈ। ਹੁਣ ਉਹ ਹਰ ਘੜੀ ਸਤਿਗੁਰੂ ਜੀ ਦੀ ਮੋਹਣੀ ਸੂਰਤ ਨੂੰ ਹਿਰਦੇ ਵਿੱਚ ਵਸਾਈ ਰੱਖਦੀ। ਕੌਲਾਂ ਦੀ ਮਾਤਾ ਨੂੰ ਕੌਲਾਂ ਦੀਆਂ ਸਹੇਲੀਆਂ ਰਾਹੀਂ ਉਸ ਦੀ ਇਸ ਲਗਨ ਦਾ ਪਤਾ ਲੱਗ ਗਿਆ। ਉਸਨੇ ਕਾਜ਼ੀ ਨੂੰ ਦੱਸਿਆ ਕਿ ਸਾਈਂ ਮੀਆਂ ਮੀਰ ਜੀ ਦੀ ਸੰਗਤ ਵਿੱਚ ਜਾਣ ਕਰਕੇ ਕੌਲਾਂ ਗੁਰੂ ਘਰ ਦੀ ਮੁਰੀਦ ਬਣ ਗਈ ਹੈ। ਉਹ ਹਰ ਸਮੇਂ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਤਾਰੀਫ ਕਰਦੀ ਰਹਿੰਦੀ ਹੈ। ਕਾਜ਼ੀ ਆਪਣੀ ਬੀਵੀ ਕੋਲੋਂ ਇਹ ਗੱਲ ਸੁਣ ਕੇ ਲੋਹਾ ਲਾਖਾ ਹੋ ਗਿਆ। ਉਹ ਘੋੜੇ ਦੇ ਰੁਪਈਏ ਨਾ ਮਿਲਣ ਕਰਕੇ ਗੁਰੂ ਜੀ ਦਾ ਅੱਗੇ ਹੀ ਵਿਰੋਧੀ ਸੀ, ਉਤੋਂ ਆਪਣੀ ਲੜਕੀ ਦਾ ਗੁਰੂ ਘਰ ਨਾਲ ਪ੍ਰੇਮ ਸੁਣ ਕੇ ਹੋਰ ਵੀ ਔਖਾ ਹੋ ਗਿਆ। ਕਾਜ਼ੀ ਨੇ ਕੌਲਾਂ ਨੂੰ ਕਿਹਾ ਕਿ ਤੂੰ ਹਿੰਦੂਆਂ ਦੇ ਪੀਰ ਦੀ ਤਾਰੀਫ ਕਰਦੀ ਹੈ, ਤੂੰ ਕਾਫਰ ਹੈ, ਤੂੰ ਇਸ ਕੰਮ ਤੋਂ ਬਾਜ਼ ਆ ਜਾ। ਕੌਲਾਂ ਨੇ ਕਿਹਾ, ਗੁਰੂ ਜੀ ਤਾਂ ਅੱਲਾ ਦੇ ਨੂਰ ਹਨ, ਤੁਸੀਂ ਉਹਨਾਂ ਨਾਲ ਵਿਰੋਧ ਨਾ ਕਰਿਆ ਕਰੋ। ਕੌਲਾਂ ਦੀ ਇਹ ਗੱਲ ਸੁਣ ਕੇ ਕਾਜ਼ੀ ਬਹੁਤ ਦੁਖੀ ਹੋਇਆ ਤੇ ਉਸਨੇ ਗੁੱਸੇ ਵਿੱਚ ਆ ਕੇ ਕੌਲਾਂ ਨੂੰ ਬੈਂਤਾਂ ਨਾਲ ਬੜਾ ਮਾਰਿਆ। ਉਸ ਨੂੰ ਬਾਬਾ ਬੁੱਢਾ ਜੀ ਦੇ ਬਚਨ ਯਾਦ ਆ ਰਹੇ ਸਨ ਤੇ ਉਸ ਦਾ ਗੁੱਸਾ ਹੋਰ ਵੱਧ ਰਿਹਾ ਸੀ। ਕੌਲਾਂ ਦੀਆਂ ਚੀਕਾਂ ਸੁਣ ਕੇ ਕੌਲਾਂ ਦੀ ਮਾਤਾ ਨੇ ਆਣ ਕੇ ਉਸ ਨੂੰ ਛੁਡਾਇਆ। ਡੁਸਕਦੀ ਹੋਈ ਕੌਲਾਂ ਨੇ ਕਿਹਾ, ਹੇ ਪੀਰਾਂ ਦੇ ਪੀਰ ਗੁਰੂ ਜੀ, ਤੇਰੀ ਦੁਹਾਈ ਹੈ, ਮੈਨੂੰ ਇਸ ਦੁੱਖ ਤੋਂ ਬਚਾਓ। ਕੌਲਾਂ ਦੀ ਇਹ ਦੁਹਾਈ ਸੁਣ ਕੇ ਕਾਜ਼ੀ ਨੇ ਕੌਲਾਂ ਨੂੰ ਫੇਰ ਮਾਰਿਆ, ਜਿਸ ਨਾਲ ਕੌਲਾਂ ਬੇਹੋਸ਼ ਹੋ ਗਈ ਤੇ ਕਾਜ਼ੀ ਗੁੱਸੇ ਨਾਲ ਬਕਦਾ ਬਾਹਰ ਚਲਾ ਗਿਆ।
ਕੌਲਾਂ ਨੂੰ ਜਦ ਕਾਜ਼ੀ ਨੇ ਬਹੁਤ ਮਾਰਿਆ ਅਤੇ ਗੁੱਸੇ ਨਾਲ ਜਾਨੋਂ ਮਾਰ ਦੇਣ ਦੀ ਧਮਕੀ ਦਿੱਤੀ ਤਾਂ ਕੌਲਾਂ ਨੇ ਖਾਣਾ ਪੀਣਾ ਛੱਡ ਦਿੱਤਾ ਤੇ ਅਤ ਦੁਖੀ ਹੋ ਕੇ ਆਪਣੀ ਇੱਕ ਦਾਸੀ ਨੂੰ ਰਾਤ ਸਮੇਂ ਗੁਰੂ ਜੀ ਦੇ ਕੋਲ ਭੇਜਿਆ ਤੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਜਿਵੇਂ ਵੀ ਹੋਵੇ ਮੈਨੂੰ ਦਰਸ਼ਨ ਦਿਓ, ਮੈਂ ਆਪ ਦੇ ਦਰਸ਼ਨਾਂ ਤੋਂ ਬਿਨਾਂ ਤੜਫ ਰਹੀ ਹਾਂ, ਮੈਨੂੰ ਇਸ ਦੁੱਖ ਤੋਂ ਬਚਾਓ। ਕੌਲਾਂ ਦੇ ਮਨ ਦੀ ਸੱਚੀ ਤੜਫ ਨੂੰ ਜਾਣ ਕੇ ਗੁਰੂ ਜੀ ਨੇ ਦਾਸੀ ਨੂੰ ਕਿਹਾ ਕਿ ਅਸੀਂ ਕੱਲ੍ਹ ਸਵੇਰੇ ਅੰਮ੍ਰਿਤਸਰ ਨੂੰ ਵਾਪਸ ਜਾ ਰਹੇ ਹਾਂ। ਕੌਲਾਂ ਨੂੰ ਕਹਿਣਾ ਕਿ ਅੱਜ ਰਾਤ ਸਮੇਂ ਸਾਡੇ ਘੋੜੇ ਦੀ ਆਵਾਜ਼ ਸੁਣ ਕੇ ਝਟਪਟ ਹੀ ਆਪਣੇ ਮਕਾਨ ਤੋਂ ਬਾਹਰ ਨਿਕਲ ਕੇ ਬਿਨਾਂ ਕਿਸੇ ਡਰ ਦੇ ਸਾਡੇ ਪਾਸ ਆ ਜਾਵੇ। ਜਦੋਂ ਸਤਿਗੁਰੂ ਜੀ ਦਾ ਇਹ ਸੁਨੇਹਾ ਦਾਸੀ ਨੇ ਕੌਲਾਂ ਨੂੰ ਆਣ ਕੇ ਸੁਣਾਇਆ ਤਾਂ ਕੌਲਾਂ ਬਹੁਤ ਖੁਸ਼ ਹੋਈ ਅਤੇ ਆਪਣੀ ਬਾਰੀ ਵਿੱਚ ਬੈਠ ਕੇ ਸਤਿਗੁਰੂ ਜੀ ਦੀ ਉਡੀਕ ਕਰਨ ਲੱਗੀ। ਇੱਧਰ ਗੁਰੂ ਜੀ ਨੇ ਬਾਬਾ ਬੁੱਢਾ ਜੀ ਨੂੰ ਕਿਹਾ ਕਿ ਇੱਥੇ ਲਾਹੌਰ ਵਿੱਚ ਹੁਣ ਸਾਡਾ ਕੋਈ ਕੰਮ ਨਹੀਂ, ਸਭ ਡੇਰੇ ਨੂੰ ਤਿਆਰ ਕਰੋ ਤੇ ਅੰਮ੍ਰਿਤਸਰ ਵੱਲ ਕੂਚ ਕਰ ਦਿਓ। ਅੰਮ੍ਰਿਤਸਰ ਤੋਂ ਪੰਜ ਕੋਹ ਉਹਨਾਂ ਠਹਿਰ ਕੇ ਸਾਡੀ ਉਡੀਕ ਕਰਨੀ, ਅਸੀਂ ਰਾਤ ਸਮੇਂ ਤੁਹਾਨੂੰ ਉੱਥੇ ਆ ਮਿਲਾਂਗੇ। ਬਾਬਾ ਬੁੱਢਾ ਜੀ ਗੁਰੂ ਜੀ ਦੀ ਆਗਿਆ ਅਨੁਸਾਰ ਸਭ ਸਾਥੀਆਂ ਨੂੰ ਨਾਲ ਲੈ ਕੇ ਤੁਰ ਪਏ। ਇਧਰੋਂ ਜਦੋਂ ਅੱਧੀ ਰਾਤ ਬੀਤ ਗਈ ਤਾਂ ਗੁਰੂ ਜੀ ਸ਼ਸਤਰ ਬਸਤਰ ਪਹਿਨ ਕੇ ਘੋੜੇ ਉੱਤੇ ਸਵਾਰ ਹੋ ਕੇ ਕਾਜ਼ੀ ਦੇ ਘਰ ਕੋਲ ਚਲੇ ਗਏ। ਕੌਲਾਂ ਅੱਗੇ ਹੀ ਸਤਿਗੁਰੂ ਜੀ ਦੀ ਉਡੀਕ ਕਰ ਰਹੀ ਸੀ। ਸਤਿਗੁਰੂ ਜੀ ਨੂੰ ਵੇਖ ਕੇ ਝਟਪਟ ਬਾਹਰ ਆ ਗਈ। ਗੁਰੂ ਜੀ ਨੇ ਕੌਲਾਂ ਨੂੰ ਆਪਣੇ ਪਿੱਛੇ ਘੋੜੇ ਤੇ ਬਿਠਾ ਲਿਆ ਤੇ ਘੋੜੇ ਨੂੰ ਹਵਾ ਵਾਂਗ ਤੇਜ਼ ਦੌੜਾਇਆ। ਕੁਝ ਦੂਰ ਆਪ ਜੀ ਨੂੰ ਭਾਈ ਜੇਠਾ ਆਦਿਕ ਪੰਜ ਸਿੱਖ ਘੋੜਿਆਂ ਤੇ ਸਵਾਰ ਮਿਲ ਪਏ। ਸਾਰੇ ਰਲ ਕੇ ਦਿਨ ਚੜ੍ਹਨ ਤੋਂ ਪਹਿਲਾਂ ਹੀ ਅੰਮ੍ਰਿਤਸਰ ਦੇ ਨੇੜੇ ਪਹੁੰਚ ਗਏ ਤੇ ਬਾਬਾ ਬੁੱਢਾ ਜੀ ਨੂੰ ਆ ਕੇ ਮਿਲੇ। ਦਿਨ ਚੜ੍ਹੇ ਗੁਰੂ ਜੀ ਨੇ ਕੌਲਾਂ ਵਾਸਤੇ ਡੋਲਾ ਮੰਗਵਾਇਆ ਤੇ ਉਸ ਵਿੱਚ ਕੌਲਾਂ ਨੂੰ ਬਿਠਾ ਕੇ ਗੁਰੂ ਜੀ ਸਿੱਖਾਂ ਨੂੰ ਨਾਲ ਲੈ ਕੇ ਅੰਮ੍ਰਿਤਸਰ ਪਹੁੰਚ ਗਏ। ਗੁਰੂ ਜੀ ਦੇ ਆਉਣ ਦੀ ਖਬਰ ਸੁਣ ਕੇ ਸੰਗਤਾਂ ਦਰਸ਼ਨ ਕਰਨ ਲਈ ਹੁੰਮ ਹੁਮਾ ਕੇ ਪੁੱਜੀਆਂ। ਜਦੋਂ ਮਾਤਾ ਗੰਗਾ ਜੀ ਨੇ ਕੌਲਾਂ ਦਾ ਡੋਲਾ ਦੇਖਿਆ ਤਾਂ ਉਹਨਾਂ ਨੇ ਪੁੱਛਿਆ ਕਿ ਇਹ ਡੋਲਾ ਕਿਸ ਦਾ ਹੈ? ਭਾਈ ਜੇਠਾ ਜੀ ਨੇ ਦੱਸਿਆ ਕਿ ਇਹ ਡੋਲਾ ਗੁਰੂ ਜੀ ਕਾਜ਼ੀ ਦੀ ਲੜਕੀ ਦਾ ਲਾਹੌਰ ਤੋਂ ਲਿਆਏ ਹਨ। ਮਾਤਾ ਗੰਗਾ ਜੀ ਇਹ ਗੱਲ ਸੁਣ ਕੇ ਬਹੁਤ ਦੁਖੀ ਹੋਏ ਤੇ ਉਹਨਾਂ ਨੇ ਗੁਰੂ ਜੀ ਨੂੰ ਕਿਹਾ ਕਿ ਇਹ ਕੰਮ ਤੁਸਾਂ ਚੰਗਾ ਨਹੀਂ ਕੀਤਾ, ਗੁਰੂ ਘਰ ਦਾ ਅਪਜਸ ਹੋਵੇਗਾ, ਤੁਸਾਂ ਆਪਣੀ ਉੱਚੀ ਪਦਵੀ ਦਾ ਖਿਆਲ ਨਹੀਂ ਰੱਖਿਆ। ਮਾਤਾ ਜੀ ਦੀਆਂ ਇਹ ਗੱਲਾਂ ਸੁਣ ਕੇ ਗੁਰੂ ਜੀ ਨੇ ਨੀਵੀਆਂ ਅੱਖਾਂ ਕਰਕੇ ਮਾਤਾ ਜੀ ਨੂੰ ਕਿਹਾ ਕਿ ਇਹ ਕਰਮ ਸਾਨੂੰ ਮਜਬੂਰ ਹੋ ਕੇ ਕਰਨਾ ਪਿਆ ਹੈ, ਇਹ ਸਾਡੇ ਵੱਸ ਦੀ ਗੱਲ ਨਹੀਂ। ਇਹ ਬਾਬਾ ਬੁੱਢਾ ਜੀ ਦੇ ਬਚਨ ਫਲੀਭੂਤ ਹੋਏ ਹਨ।
ਇਹ ਬਚਨ ਕਹਿ ਕੇ ਗੁਰੂ ਜੀ ਚੁੱਪ ਕਰਕੇ ਉੱਠ ਆਏ ਤੇ ਕੌਲਾਂ ਨੂੰ ਆਪਣੇ ਮਹਿਲਾਂ ਤੋਂ ਦੂਰ ਇੱਕ ਵੱਖਰੇ ਥਾਂ ਤੇ ਨਿਵਾਸ ਕਰਾ ਦਿੱਤਾ। ਉਸ ਨੂੰ ਇੱਕ ਵੱਖਰਾ ਮਕਾਨ ਪਵਾ ਦਿੱਤਾ ਤੇ ਦੋ ਦਾਸੀਆਂ ਸੇਵਾ ਕਰਨ ਲਈ ਦੇ ਦਿੱਤੀਆਂ। ਉਸ ਨੂੰ ਪ੍ਰਭੂ ਦੇ ਸਿਮਰਨ ਕਰਨ ਦਾ ਉਪਦੇਸ਼ ਦਿੱਤਾ। ਉਧਰ ਜਦੋਂ ਕਾਜ਼ੀ ਨੂੰ ਆਪਣੀ ਲੜਕੀ ਦੇ ਗੁਰੂ ਜੀ ਨਾਲ ਚਲੇ ਜਾਣ ਦਾ ਪਤਾ ਲੱਗਾ ਤਾਂ ਉਹ ਬਾਦਸ਼ਾਹ ਕੋਲ ਜਾ ਕੇ ਰੋਇਆ ਤੇ ਪਿੱਟਿਆ। ਉਹ ਕਹਿਣ ਲੱਗਾ ਕਿ ਗੁਰੂ ਹਰਗੋਬਿੰਦ ਜੀ ਮੇਰੀ ਲੜਕੀ ਨੂੰ ਭਰਮਾ ਕੇ ਅੰਮ੍ਰਿਤਸਰ ਲੈ ਗਏ ਹਨ। ਕਾਜ਼ੀ ਦਾ ਰੋਣਾ ਸੁਣ ਕੇ ਬਾਦਸ਼ਾਹ ਨੇ ਕਿਹਾ ਕਿ ਹੁਣ ਰੋਣ ਧੋਣ ਦਾ ਕੋਈ ਫਾਇਦਾ ਨਹੀਂ, ਇਸ ਤਰ੍ਹਾਂ ਰੌਲਾ ਪਾ ਕੇ ਆਪਣੀ ਬਦਨਾਮੀ ਨਾ ਕਰ, ਜੋ ਹੋਣਾ ਸੀ ਉਹ ਹੋ ਗਿਆ। ਕਾਜ਼ੀ ਘਰ ਆਣ ਕੇ ਝੂਰਨ ਲੱਗਾ ਕਿ ਘੋੜੇ ਦੀ ਰਕਮ ਵੀ ਨਾ ਮਿਲੀ ਤੇ ਲੜਕੀ ਵੀ ਗੁਰੂ ਲੈ ਗਿਆ, ਇੱਜ਼ਤ ਵੱਖਰੀ ਬਰਬਾਦ ਹੋਈ। ਹੁਣ ਬਾਦਸ਼ਾਹ ਨੇ ਵੀ ਜਵਾਬ ਦੇ ਦਿੱਤਾ ਹੈ, ਗੁਰੂ ਜ਼ੋਰਾਵਰ ਹੈ, ਉਸ ਨਾਲ ਮੇਰਾ ਕੋਈ ਜ਼ੋਰ ਨਹੀਂ ਚੱਲ ਸਕਦਾ, ਹੁਣ ਤਾਂ ਸਬਰ ਕਰਕੇ ਚੁੱਪ ਹੀ ਰਹਿਣਾ ਚੰਗਾ ਹੈ। ਕਾਜ਼ੀ ਬਾਦਸ਼ਾਹ ਅੱਗੇ ਗੁਰੂ ਜੀ ਦੀ ਸ਼ਿਕਾਇਤ ਕਰਕੇ ਜਦੋਂ ਨਿਰਾਸ਼ ਹੋ ਕੇ ਚਲਾ ਗਿਆ ਤਾਂ ਉਸ ਦੇ ਚਲੇ ਜਾਣ ਤੋਂ ਪਿੱਛੋਂ ਗੁਰੂ ਘਰ ਦੇ ਪ੍ਰੇਮੀ ਵਜ਼ੀਰ ਖਾਨ ਨੇ ਕਾਜ਼ੀ ਦੀ ਬਾਦਸ਼ਾਹ ਨਾਲ ਹੋਈ ਗੱਲਬਾਤ ਬਾਰੇ ਸਤਿਗੁਰੂ ਜੀ ਨੂੰ ਸਾਰੀ ਵਿਥਿਆ ਲਿਖ ਕੇ ਘੱਲੀ ਕਿ ਬਾਦਸ਼ਾਹ ਨੇ ਕਾਜ਼ੀ ਦੀ ਕੋਈ ਸ਼ਿਕਾਇਤ ਨਹੀਂ ਸੁਣੀ, ਆਪ ਨਿਸ਼ਚਿੰਤ ਹੋ ਕੇ ਆਨੰਦ ਨਾਲ ਟਿਕੇ ਰਹੋ। ਇਹ ਚਿੱਠੀ ਜਦੋਂ ਗੁਰੂ ਜੀ ਨੇ ਮਾਤਾ ਜੀ, ਬਾਬਾ ਬੁੱਢਾ ਜੀ ਤੇ ਹੋਰ ਸਿੱਖਾਂ ਨੂੰ ਸੁਣਾਈ ਤਾਂ ਸਭ ਨੇ ਆਨੰਦ ਪ੍ਰਾਪਤ ਕੀਤਾ। ਇੱਕ ਦਿਨ ਜਦ ਕੌਲਾਂ ਗੁਰੂ ਜੀ ਦੇ ਸਾਹਿਬਜ਼ਾਦੇ ਬਾਬਾ ਅਟਲ ਰਾਏ ਜੀ ਦੇ ਜਨਮ ਦੀ ਵਧਾਈ ਦੇਣ ਲਈ ਗੁਰੂ ਜੀ ਦੇ ਮਹਿਲਾਂ ਵਿੱਚ ਗਈ ਤਾਂ ਉੱਥੇ ਸਾਹਿਬਜ਼ਾਦਿਆਂ ਨੂੰ ਖੇਡਦਿਆਂ ਦੇਖ ਕੇ ਬੜੀ ਪ੍ਰਸੰਨ ਹੋਈ ਤੇ ਸਾਰਿਆਂ ਨੂੰ ਗੋਦ ਵਿੱਚ ਲੈ ਕੇ ਬੜਾ ਪਿਆਰ ਕੀਤਾ। ਮਾਤਾ ਗੰਗਾ ਜੀ ਨੂੰ ਮੱਥਾ ਟੇਕਿਆ ਤੇ ਸਾਰਾ ਦਿਨ ਗੁਰੂ ਕੇ ਮਹਿਲਾਂ ਵਿੱਚ ਬਤੀਤ ਕਰਕੇ ਸ਼ਾਮ ਨੂੰ ਆਪਣੇ ਟਿਕਾਣੇ ਤੇ ਆ ਗਈ। ਸਾਰੀ ਰਾਤ ਕੌਲਾਂ ਦਾ ਧਿਆਨ ਬੱਚਿਆਂ ਵਿੱਚ ਹੀ ਰਿਹਾ ਅਤੇ ਉਸ ਦੇ ਮਨ ਵਿੱਚ ਇਹ ਭਾਵਨਾ ਜਾਗੀ ਕਿ ਮੇਰੀ ਗੋਦ ਵਿੱਚ ਵੀ ਕੋਈ ਪੁੱਤਰ ਹੋਵੇ। ਕੌਲਾਂ ਦੀ ਸਾਰੀ ਰਾਤ ਇਹਨਾਂ ਸੋਚਾਂ ਵਿੱਚ ਹੀ ਲੰਘ ਗਈ। ਦੂਜੇ ਦਿਨ ਜਦੋਂ ਸਤਿਗੁਰੂ ਜੀ ਕੌਲਾਂ ਦੇ ਡੇਰੇ ਗਏ ਤਾਂ ਕੌਲਾਂ ਨੂੰ ਉਦਾਸ ਦੇਖ ਕੇ ਉਦਾਸੀ ਦਾ ਕਾਰਨ ਪੁੱਛਿਆ। ਕੌਲਾਂ ਨੇ ਹੱਥ ਜੋੜ ਕੇ ਬੜੀ ਨਿਮਰਤਾ ਨਾਲ ਬੇਨਤੀ ਕੀਤੀ, ਮਹਾਰਾਜ ਜੀ, ਕੱਲ੍ਹ ਮੈਂ ਆਪ ਦੇ ਮਹਿਲਾਂ ਵਿੱਚ ਗਈ ਸਾਂ, ਉੱਥੇ ਬੱਚਿਆਂ ਨੂੰ ਦੇਖ ਕੇ ਮੇਰੇ ਮਨ ਵਿੱਚ ਵੀ ਇਹ ਭਾਵਨਾ ਜਾਗੀ ਕਿ ਜੇ ਮੈਂ ਵੀ ਵਿਆਹੀ ਹੁੰਦੀ ਤਾਂ ਮੇਰੀ ਵੀ ਸੰਤਾਨ ਹੁੰਦੀ ਤੇ ਮੇਰੇ ਪਿੱਛੋਂ ਸੰਸਾਰ ਵਿੱਚ ਮੇਰਾ ਨਾਂ ਰਹਿੰਦਾ। ਗੁਰੂ ਜੀ ਨੇ ਹੱਸ ਕੇ ਕਿਹਾ, ਕੌਲਾਂ, ਅਸੀਂ ਤੈਨੂੰ ਉਹ ਪੁੱਤਰ ਬਖਸ਼ਦੇ ਹਾਂ ਜਿਸ ਨਾਲ ਤੇਰਾ ਨਾਂ ਸਦਾ ਕਾਇਮ ਰਹੇਗਾ। ਤੇਰੇ ਨਾਮ ਉੱਤੇ ਅਸੀਂ ਤੇਰੇ ਅਸਥਾਨ ਦੇ ਕੋਲ ਹੀ ਇੱਕ ਸਰੋਵਰ ਬਣਵਾ ਦਿੰਦੇ ਹਾਂ। ਜਿਹੜਾ ਸਿੱਖ ਪਹਿਲਾਂ ਇਸ ਸਰੋਵਰ ਵਿੱਚ ਇਸ਼ਨਾਨ ਕਰਕੇ ਫਿਰ ਅੰਮ੍ਰਿਤਸਰ ਵਿੱਚ ਇਸ਼ਨਾਨ ਕਰੇਗਾ, ਉਸ ਦੇ ਤਨ ਮਨ ਦੀ ਮੈਲ ਦੂਰ ਹੋਵੇਗੀ।
ਇਹ ਬਚਨ ਕਰਕੇ ਗੁਰੂ ਜੀ ਨੇ ਬਾਬਾ ਬੁੱਢਾ ਜੀ ਨੂੰ ਆਗਿਆ ਕੀਤੀ ਕਿ ਕੌਲਾਂ ਦੇ ਡੇਰੇ ਵਿੱਚ ਇੱਕ ਸਰੋਵਰ ਤਿਆਰ ਕਰਵਾਓ ਤੇ ਉਸ ਦਾ ਨਾਂ ਕੌਲਸਰ ਰੱਖੋ। ਗੁਰੂ ਜੀ ਦੀ ਆਗਿਆ ਅਨੁਸਾਰ ਬਾਬਾ ਬੁੱਢਾ ਜੀ ਨੇ ਅਰਦਾਸ ਕਰਕੇ ਬਹੁਤ ਸਾਰੇ ਸਿੱਖ ਸੇਵਕ, ਮਜ਼ਦੂਰ ਤੇ ਕਾਰੀਗਰ ਲਾ ਕੇ ਸਰੋਵਰ ਦੀ ਪੁਟਾਈ ਆਰੰਭ ਕਰ ਦਿੱਤੀ। ਜਦੋਂ ਸਰੋਵਰ ਤਿਆਰ ਹੋ ਗਿਆ ਤਾਂ ਸ਼੍ਰੀ ਅੰਮ੍ਰਿਤ ਸਰੋਵਰ ਵਿੱਚੋਂ ਇੱਕ ਖਾਲ ਕੱਢ ਕੇ ਕੌਲਸਰ ਵਿੱਚ ਜਲ ਪਾ ਦਿੱਤਾ ਅਤੇ ਅੱਗੇ ਤੋਂ ਵੀ ਅੰਮ੍ਰਿਤ ਸਰੋਵਰ ਦਾ ਜਲ ਕੌਲਸਰ ਵਿੱਚ ਜਾਣ ਦਾ ਪੱਕਾ ਪ੍ਰਬੰਧ ਕਰ ਦਿੱਤਾ। ਇਸ ਸਰੋਵਰ ਦੀ ਸੰਪੂਰਨਤਾ ਤੇ ਗੁਰੂ ਜੀ ਨੇ ਇੱਕ ਬੜਾ ਭਾਰੀ ਯੱਗ ਕੀਤਾ ਅਤੇ ਇਸ ਸਰੋਵਰ ਦਾ ਨਾਮ ਕੌਲਸਰ ਰੱਖਿਆ। ਇਸ ਸਰੋਵਰ ਦੀ ਰਚਨਾ ਵੇਖ ਕੇ ਮਾਤਾ ਕੌਲਾਂ ਜੀ ਬੜੇ ਪ੍ਰਸੰਨ ਹੋ ਗਏ। ਜਦੋਂ ਕੌਲਾਂ ਗੁਰੂ ਘਰ ਵਿੱਚ ਆਏ ਸਨ, ਉਸ ਦਿਨ ਤੋਂ ਹੀ ਵਿਰੋਧੀਆਂ ਨੇ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਨਿੰਦਿਆ ਸ਼ੁਰੂ ਕਰ ਦਿੱਤੀ ਸੀ ਕਿ ਗੁਰੂ ਜੀ ਪੁਰਾਣੇ ਗੁਰੂਆਂ ਦੀ ਮਰਿਆਦਾ ਤਿਆਗ ਕੇ ਸ਼ਿਕਾਰ ਖੇਡਦੇ ਹਨ, ਸਤ ਸੰਗਤ ਵੱਲ ਬਹੁਤ ਥੋੜ੍ਹਾ ਧਿਆਨ ਦਿੰਦੇ ਹਨ, ਘਰ ਵਿੱਚ ਮੁਸਲਮਾਨੀ ਕੌਲਾਂ ਨੂੰ ਰੱਖਿਆ ਹੋਇਆ ਹੈ, ਮੁਸਲਮਾਨ ਪੈਂਦੇ ਖਾਂ ਨੂੰ ਵੀ ਆਪਣੇ ਕੋਲ ਰੱਖਿਆ ਹੋਇਆ ਹੈ। ਇਹਨਾਂ ਦੇ ਪਿਤਾ ਸ੍ਰੀ ਗੁਰੂ ਅਰਜਨ ਦੇਵ ਜੀ ਸਦਾ ਨਾਮ ਰਸ ਵਿੱਚ ਲੀਨ ਰਹਿੰਦੇ ਸਨ ਤੇ ਭਗਤੀ ਮਾਰਗ ਦਾ ਉਪਦੇਸ਼ ਦਿੰਦੇ ਸਨ। ਇਹ ਗੁਰੂ ਜੀ ਸ਼ਾਹੀ ਠਾਠ ਵਿੱਚ ਰਹਿੰਦੇ ਹਨ ਤੇ ਫੌਜੀ ਤਿਆਰੀਆਂ ਕਰਦੇ ਰਹਿੰਦੇ ਹਨ। ਸਤਿਗੁਰੂ ਜੀ ਦੀ ਨਿੰਦਿਆ ਹੁੰਦੀ ਸੁਣ ਕੇ ਸ਼ਰਧਾਵਾਨ ਸਿੱਖ ਬੜੇ ਦੁਖੀ ਹੁੰਦੇ ਸਨ। ਕੁਝ ਮੁਖੀ ਸਿੱਖ ਮਿਲ ਕੇ ਭਾਈ ਗੁਰਦਾਸ ਜੀ ਨੂੰ ਕਹਿਣ ਲੱਗੇ ਕਿ ਭਾਈ ਸਾਹਿਬ ਜੀ, ਗੁਰੂ ਘਰ ਦੇ ਵਿਰੋਧੀ ਕੌਲਾਂ ਦੇ ਆਉਣ ਕਰਕੇ ਸਤਿਗੁਰੂ ਜੀ ਦੀ ਨਿੰਦਿਆ ਕਰਦੇ ਹਨ, ਸਾਡੇ ਕੋਲੋਂ ਇਹ ਸਹਾਰੀ ਨਹੀਂ ਜਾਂਦੀ। ਸਾਡੀ ਇੱਛਾ ਇਹ ਹੈ ਕਿ ਤੁਸੀਂ ਸਾਡੇ ਨਾਲ ਚੱਲੋ ਤਾਂ ਅਸੀਂ ਬਾਬਾ ਬੁੱਢਾ ਜੀ ਕੋਲ ਬੇਨਤੀ ਕਰੀਏ ਕਿ ਉਹ ਸਤਿਗੁਰਾਂ ਨੂੰ ਕੌਲਾਂ ਦੇ ਤਿਆਗ ਕਰਨ ਲਈ ਕਹਿਣ। ਇਹ ਸਲਾਹ ਕਰਕੇ ਭਾਈ ਗੁਰਦਾਸ ਜੀ ਨੂੰ ਨਾਲ ਲੈ ਕੇ ਕੁਝ ਸਿੱਖ ਬਾਬਾ ਬੁੱਢਾ ਜੀ ਕੋਲ ਬੀੜ ਵਿੱਚ ਪਹੁੰਚੇ। ਸਭ ਨੇ ਬਾਬਾ ਜੀ ਨੂੰ ਨਮਸਕਾਰ ਕੀਤੀ ਅਤੇ ਅੰਮ੍ਰਿਤਸਰ ਵਿੱਚ ਵਿਰੋਧੀਆਂ ਵੱਲੋਂ ਸਤਿਗੁਰੂ ਜੀ ਦੀ ਹੋ ਰਹੀ ਨਿੰਦਿਆ ਬਾਰੇ ਦੱਸਿਆ। ਬਾਬਾ ਜੀ ਨੇ ਸਾਰੀ ਵਿਥਿਆ ਸੁਣ ਕੇ ਕਿਹਾ ਕਿ ਤੁਸੀਂ ਕੋਈ ਭਰਮ ਨਾ ਕਰੋ, ਸਤਿਗੁਰੂ ਜੀ ਕਰਨ ਕਾਰਨ ਸਮਰੱਥ ਹਨ, ਉਹਨਾਂ ਨੂੰ ਕੋਈ ਦੋਸ਼ ਨਹੀਂ ਲੱਗ ਸਕਦਾ। ਗੁਰੂ ਜੀ ਕਰਮਾਂ ਵਿੱਚ ਲਿਪਾਇਮਾਨ ਨਹੀਂ ਹੁੰਦੇ। ਬਾਬਾ ਬੁੱਢਾ ਜੀ ਦੇ ਬਚਨ ਸੁਣ ਕੇ ਸਭ ਨੇ ਕਿਹਾ, ਬਾਬਾ ਜੀ, ਆਪ ਜੀ ਦੇ ਬਚਨ ਯਥਾਰਥ ਹਨ, ਪਰ ਜਦੋਂ ਅਸੀਂ ਲੋਕਾਂ ਕੋਲੋਂ ਗੁਰੂ ਮਹਾਰਾਜ ਜੀ ਦੀ ਨਿੰਦਿਆ ਸੁਣਦੇ ਹਾਂ ਤਾਂ ਸਾਡੇ ਮਨ ਬਹੁਤ ਦੁਖੀ ਹੁੰਦੇ ਹਨ। ਆਪ ਕਿਰਪਾ ਕਰਕੇ ਸਾਡੇ ਨਾਲ ਚੱਲੋ ਤੇ ਸਤਿਗੁਰੂ ਜੀ ਦੇ ਅੱਗੇ ਬੇਨਤੀ ਕਰੋ ਕਿ ਉਹ ਕੌਲਾਂ ਤੇ ਪੈਂਦੇ ਖਾਂ ਦਾ ਤਿਆਗ ਕਰ ਦੇਣ। ਸਿੱਖਾਂ ਦੀ ਬੇਨਤੀ ਪ੍ਰਵਾਨ ਕਰਕੇ ਬਾਬਾ ਬੁੱਢਾ ਜੀ ਅੰਮ੍ਰਿਤਸਰ ਆ ਗਏ। ਗੁਰੂ ਜੀ ਉਸ ਸਮੇਂ ਸ਼ਿਕਾਰ ਖੇਡਣ ਲਈ ਗਏ ਹੋਏ ਸਨ। ਬਾਬਾ ਜੀ ਸਾਰੀ ਸੰਗਤ ਨੂੰ ਨਾਲ ਲੈ ਕੇ ਰਾਮਸਰ ਵਾਲੇ ਪਾਸੇ ਪਹੁੰਚ ਗਏ। ਗੁਰੂ ਜੀ ਨੂੰ ਆਪਣੇ ਆਉਣ ਦਾ ਪਤਾ ਦੇਣ ਲਈ ਕੁਝ ਸਿੱਖਾਂ ਨੂੰ ਬਾਬਾ ਜੀ ਨੇ ਗੁਰੂ ਜੀ ਵੱਲ ਤੋਰਿਆ। ਜਦੋਂ ਸਤਿਗੁਰੂ ਜੀ ਸ਼ਿਕਾਰ ਤੋਂ ਵਾਪਸ ਆਏ ਤਾਂ ਸਿੱਖਾਂ ਨੇ ਗੁਰੂ ਜੀ ਨੂੰ ਦੱਸਿਆ ਕਿ ਬਾਬਾ ਬੁੱਢਾ ਜੀ ਆਪ ਨੂੰ ਮਿਲਣ ਲਈ ਰਾਮਸਰ ਦੇ ਅਸਥਾਨ ਤੇ ਬੈਠੇ ਹੋਏ ਹਨ। ਸਤਿਗੁਰੂ ਜੀ ਉਸ ਵੇਲੇ ਰਾਮਸਰ ਵੱਲ ਤੁਰ ਪਏ।
ਘੋੜੇ ਤੋਂ ਉਤਰ ਕੇ ਗੁਰੂ ਜੀ ਨੇ ਬਾਬਾ ਜੀ ਨੂੰ ਤੇ ਬਾਬਾ ਜੀ ਨੇ ਸਤਿਗੁਰੂ ਜੀ ਨੂੰ ਨਮਸਕਾਰ ਕੀਤੀ। ਜਦੋਂ ਸਤਿਗੁਰੂ ਜੀ ਨੇ ਬਾਬਾ ਜੀ ਨੂੰ ਆਉਣ ਦਾ ਕਾਰਨ ਪੁੱਛਿਆ ਤਾਂ ਬਾਬਾ ਜੀ ਨੇ ਕਿਹਾ, ਹੇ ਅੰਤਰਜਾਮੀ ਸਤਿਗੁਰੂ ਜੀ, ਆਪ ਘਟ ਘਟ ਦੀ ਜਾਣਨਹਾਰ ਹੋ, ਪਰ ਫਿਰ ਮੈਂ ਸੰਗਤ ਵੱਲੋਂ ਇੱਕ ਬੇਨਤੀ ਕਰਨ ਲਈ ਆਪ ਦੀ ਸੇਵਾ ਵਿੱਚ ਹਾਜ਼ਰ ਹੋਇਆ ਹਾਂ। ਬੇਨਤੀ ਇਹ ਹੈ ਕਿ ਆਪ ਦੇ ਕੌਤਕਾਂ ਨੂੰ ਸੰਸਾਰੀ ਜੀਵ ਨਹੀਂ ਸਮਝ ਸਕਦੇ, ਇਸ ਲਈ ਕਈ ਤਰ੍ਹਾਂ ਦੇ ਦੋਸ਼ ਆਪ ਨੂੰ ਲਾ ਰਹੇ ਹਨ ਤੇ ਨਿੰਦਿਆ ਕਰ ਰਹੇ ਹਨ। ਸਿੱਖ ਆਪ ਦੀ ਨਿੰਦਿਆ ਸੁਣ ਕੇ ਦੁਖੀ ਹੁੰਦੇ ਹਨ। ਸਿੱਖ ਵਿਰੋਧੀ ਨਿੰਦਕਾਂ ਨਾਲ ਲੜਦੇ ਝਗੜਦੇ ਹਨ। ਆਪ ਸਿੱਖਾਂ ਨੂੰ ਇਸ ਕਲਾ ਕਲੇਸ਼ ਤੋਂ ਬਚਾਉਣ ਲਈ ਕੌਲਾਂ ਦਾ ਤਿਆਗ ਕਰ ਦਿਓ। ਇੱਥੇ ਸਭ ਸੰਗਤ ਇਹੋ ਬੇਨਤੀ ਕਰਨ ਤੇ ਵਿਚਾਰ ਕਰਨ ਲਈ ਹਾਜ਼ਰ ਹੋਈ ਹੈ। ਬਾਬਾ ਜੀ ਦੀ ਇਹ ਗੱਲ ਸੁਣ ਕੇ ਕੋਲ ਬੈਠੇ ਭਾਈ ਜੇਠਾ ਜੀ, ਭਾਈ ਤਖਤੂ ਜੀ ਤੇ ਭਾਈ ਬਿਧੀ ਚੰਦ ਜੀ ਆਦਿ ਸਿੱਖ ਵੀ ਬੋਲ ਉੱਠੇ ਕਿ ਮਹਾਰਾਜ ਜੀ, ਬਾਬਾ ਜੀ ਠੀਕ ਕਹਿੰਦੇ ਹਨ, ਆਪ ਜੀ ਦੀ ਬਹੁਤ ਨਿੰਦਿਆ ਹੋ ਰਹੀ ਹੈ, ਬਾਬਾ ਜੀ ਦੀ ਬੇਨਤੀ ਮੰਨਣਯੋਗ ਹੈ। ਗੁਰੂ ਜੀ ਨੇ ਸਭ ਸਿੱਖਾਂ ਦੇ ਬਚਨ ਸੁਣ ਕੇ ਫਰਮਾਇਆ, ਬਾਬਾ ਜੀ, ਤੁਹਾਡੇ ਵਾਕਾਂ ਕਰਕੇ ਹੀ ਕੌਲਾਂ ਆਈ ਸੀ ਤੇ ਆਪ ਜੀ ਦੇ ਬਚਨਾਂ ਨਾਲ ਹੀ ਇਸ ਨੂੰ ਤਿਆਗਣ ਦੀ ਵਿਚਾਰ ਹੋਈ ਹੈ, ਪਰ ਇਸ ਦੀ ਉਮਰ ਹੁਣ ਕੇਵਲ ਪੰਦਰਾਂ ਦਿਨ ਬਾਕੀ ਹੈ। ਇਸ ਤੋਂ ਉਪਰੰਤ ਇਸ ਦਾ ਤਿਆਗ ਆਪਣੇ ਆਪ ਹੀ ਹੋ ਜਾਏਗਾ। ਬਾਬਾ ਜੀ ਨੇ ਬੇਨਤੀ ਕੀਤੀ, ਪਰ ਤੁਸੀਂ ਪੰਦਰਾਂ ਦਿਨ ਵੀ ਇਸ ਨੂੰ ਇੱਥੇ ਨਾ ਰੱਖੋ। ਗੁਰੂ ਜੀ ਨੇ ਕਿਹਾ, ਚੰਗਾ, ਜੇ ਆਪ ਦੀ ਇਹੋ ਇੱਛਾ ਹੈ ਤਾਂ ਅਸੀਂ ਇਸ ਨੂੰ ਅੱਜ ਹੀ ਕਰਤਾਰਪੁਰ ਭੇਜ ਦਿੰਦੇ ਹਾਂ। ਗੁਰੂ ਜੀ ਨੇ ਬਾਬਾ ਜੀ ਦਾ ਬਚਨ ਮੰਨ ਕੇ ਕਿਹਾ। ਸਤਿਗੁਰੂ ਜੀ ਦਾ ਇਹ ਫੈਸਲਾ ਸੁਣ ਕੇ ਸਿੱਖ ਬੜੇ ਪ੍ਰਸੰਨ ਹੋਏ। ਉਪਰੰਤ ਬਾਬਾ ਜੀ ਨੇ ਕਿਹਾ, ਮਹਾਰਾਜ ਜੀ, ਇਸ ਸਥਾਨ ਤੇ ਸੱਤ ਤੇ ਅਸੱਤ ਦੀ ਵਿਚਾਰ ਹੋਈ ਹੈ, ਇਸ ਕਰਕੇ ਆਪ ਇੱਥੇ ਇੱਕ ਸਰੋਵਰ ਦੀ ਰਚਨਾ ਕਰਨ ਦੀ ਆਗਿਆ ਦਿਓ ਤੇ ਇਸ ਸਰੋਵਰ ਦਾ ਨਾਮ ਵਿਵੇਕਸਰ ਰੱਖੋ। ਜਿਹੜਾ ਕੋਈ ਸਿੱਖ ਇਸ ਸਰੋਵਰ ਵਿੱਚ ਪ੍ਰੇਮ ਤੇ ਸ਼ਰਧਾ ਸਹਿਤ ਇਸ਼ਨਾਨ ਕਰੇਗਾ, ਉਸ ਨੂੰ ਗਿਆਨ ਤੇ ਵਿਵੇਕ ਦੀ ਪ੍ਰਾਪਤੀ ਹੋਵੇਗੀ ਤੇ ਉਸ ਦੇ ਸਾਰੇ ਦੋਸ਼ ਮਿਟ ਜਾਣਗੇ। ਗੁਰੂ ਜੀ ਨੇ ਬਾਬਾ ਜੀ ਨੂੰ ਸਤ ਬਚਨ ਆਖ ਕੇ ਇਸ ਸਰੋਵਰ ਦੀ ਨੀਂਹ ਬਾਬਾ ਜੀ ਦੇ ਹੱਥੋਂ ਹੀ ਰਖਵਾਈ ਤੇ ਬਚਨ ਕੀਤਾ ਕਿ ਇੱਥੇ ਵਿਵੇਕੀ ਸਿੱਖ ਨਿਵਾਸ ਕਰਿਆ ਕਰਨਗੇ। ਸਤਿਗੁਰੂ ਜੀ ਨੇ ਸੰਗਤ ਦੀ ਬੇਨਤੀ ਮੰਨ ਕੇ ਸਭ ਨੂੰ ਪ੍ਰਸੰਨ ਕਰ ਦਿੱਤਾ। ਮਾਤਾ ਗੰਗਾ ਜੀ ਤੇ ਸਤਿਗੁਰੂ ਜੀ ਦੇ ਮਹਿਲ ਵੀ।